ਪੰਜਾਬੀਓ, ਕੱਲ੍ਹ ਆਮ ਆਦਮੀ ਪਾਰਟੀ ਦੇ ਪਠਾਨ ਮਾਜਰਾ ਸਾਹਿਬ ਨੇ ਬਹਿ ਜਾ ਬਹਿ ਜਾ ਕਰਵਾਤੀ। ਕੱਲ੍ਹ ਵਿਧਾਨ ਸਭਾ ਦੇ ਵਿੱਚ ਅਫੀਮ ਦਾ ਮੁੱਦਾ ਚੱਕ ਕੇ, ਅਫੀਮ ਦੇ ਡੋਡਿਆਂ ਦੇ ਠੇਕੇ ਖੁੱਲ੍ਹਣ ਪੰਜਾਬ ਦੇ ਵਿੱਚ, ਇਹ ਮੁੱਦਾ ਚੱਕ ਕੇ ਪਠਾਨ ਮਾਜਰਾ ਨੇ ਬਹਿ ਜਾ ਬਹਿ ਜਾ ਕਰਾਤੀ। ਤੇ ਪਠਾਨ ਮਾਜਰਾ ਸਾਹਿਬ, ਜਿਹੜੇ ਮਰਜ਼ੀ ਹਲਕੇ ਤੋਂ ਐਤਕੀਂ ਤੁਸੀਂ ਐਮਪੀ ਦੀ ਵੀ ਚੋਣ ਲੜ ਲਿਓ, ਅਗਲੀ ਗੇਰੀ ਤੁਸੀਂ ਐਮਐਲਏ ਦੀ ਚੋਣ ਲੜ ਲਿਓ, ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਵਾ ਦੇਂਗੇ ਕਿਉਂਕਿ 97% ਪੰਜਾਬ ਦੇ ਲੋਕੀ ਅਫੀਮ ਤੇ ਡੋਡਿਆਂ ਦੇ ਮੁੱਦੇ ਨਾਲ ਸਹਿਮਤ ਨੇ। ਤੇ ਅਸੀਂ ਸਲੂਟ ਕਰਦੇ ਹਾਂ ਤੁਹਾਨੂੰ ਤੇ ਤੁਹਾਡੇ ਨਾਲ ਦੇ ਸਾਥੀ ਐਮਐਲਏਆਂ ਨੂੰ, ਜਿਨ੍ਹਾਂ ਨੇ ਕਿ ਪੰਜਾਬ ਦੇ ਦਰਦੀ ਬਣ ਕੇ ਪੰਜਾਬ ਦੇ ਇੱਕ ਅਹਿਮ ਮੁੱਦੇ ਨੂੰ ਚੱਕਿਆ, ਕਿਉਂਕਿ ਲੱਖਾਂ ਨੌਜਵਾਨ 17 ਸਾਲਾਂ ਦੇ ਵਿੱਚ ਚਿੱਟੇ ਦੇ ਭੇਟ ਚੜ੍ਹ ਗਏ, ਉਮਰ ਤੋਂ ਪਹਿਲਾਂ ਸਿਵਿਆਂ ਦੇ ਵਿੱਚ ਮੱਚ ਗਏ। ਤੇ ਬਾਈ ਜੀ, ਹੈਰਾਨੀ ਇਸ ਗੱਲ ਦੀ ਹੋਈ, ਜਦੋਂ ਖੇਤੀਬਾੜੀ ਮੰਤਰੀ ਕੋਲ ਇਹ ਸਵਾਲ ਪੁੱਛਿਆ ਗਿਆ ਵੀ ਹਾਂਜੀ, ਇਹ ਤੁਹਾਡੀ ਇਹਦੇ ਬਾਰੇ ਕੀ ਰਾਏ ਆ, ਤਾਂ ਖੇਤੀਬਾੜੀ ਮੰਤਰੀ ਨੇ ਕਿਹਾ ਵੀ ਸਾਡੀ ਕੋਈ ਯੋਜਨਾ ਨਹੀਂ ਅਫੀਮ ਦੀ ਖੇਤੀ ਬਾਰੇ, ਕਿ ਇੱਕ ਨਸ਼ਾ ਵਾ। ਕਹਿੰਦੇ ਸਾਡੀ ਕੋਈ ਯੋਜਨਾ ਨਹੀਂ, ਇੱਕ ਅਫੀਮ ਡੋਡੇ ਵੀ ਇੱਕ ਨਸ਼ਾ ਵਾ। ਮੰਤਰੀ ਸਾਹਿਬ, ਖੁੱਡੀਆਂ ਸਾਹਿਬ, ਮੈਨੂੰ ਇਹ ਗੱਲ ਦੱਸੋ ਜੀ, ਇੱਕ ਨਸ਼ਾ ਵਾ, ਤੁਹਾਡੇ 117 ਵਿਧਾਇਕ ਬੈਠੇ ਨੇ ਵਿਧਾਨ ਸਭਾ ਦੇ ਵਿੱਚ, ਇਹਦੇ ਵਿੱਚ 70% ਤੁਹਾਡੇ ਵਿਧਾਇਕ ਅਫੀਮ ਤੇ ਡੋਡੇ ਖਾ ਕੇ ਹੀ ਬੈਠੇ ਨੇ ਤੇ ਅਫੀਮ ਡੋਡੇ ਖਾ ਕੇ ਹੀ ਉਹ ਤੁਹਾਡੀ ਵਿਧਾਨ ਸਭਾ ਦੇ ਵਿੱਚ ਵਿਚਾਰ ਚਰਚਾ ਕਰ ਰਹੇ ਨੇ। ਆਹ ਰਾਜਾ ਵੜਿੰਗ ਕਾਉ ਦੇ ਸਿਰ ਜਿੰਨੀ ਖਾ ਕੇ ਕਿੰਨੇ ਤਰ੍ਹਾਂ ਦਾ ਉੱਬੜ ਉੱਬੜ ਕੇ ਬੋਲਦਾ ਵਾ। ਕਿੰਨੇ ਤੁਹਾਡੇ ਐਮਐਲਏ ਨੇ ਜਿਹੜੇ ਕਿ ਅਫੀਮ ਡੋਡੇ ਖਾ ਕੇ ਵਿਧਾਨ ਸਭਾ ਦੇ ਵਿੱਚ ਸਵਾਲ ਜਵਾਬ ਕਰਦੇ ਨੇ। ਮੰਤਰੀ ਸਾਹਿਬ, ਅਫੀਮ ਡੋਡੇ ਕੋਈ ਨਸ਼ਾ ਨਹੀਂ ਹੈਗਾ। ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ ਤੇ 1870 ਦੇ ਵਿੱਚ ਅਮਰੀਕਾ ਦੇ ਲੋਕ ਇਹਨੂੰ ਰੱਬ ਦੀ ਦਿੱਤੀ ਦੇਣ ਦੱਸਦੇ ਸੀਗੇ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਆਮ ਕਿਆਰੀਆਂ ਦੇ ਵਿੱਚ ਡੋਡੇ ਤੇ ਅਫੀਮ ਖੜ੍ਹੇ ਨੇ। ਤੇ ਤੁਸੀਂ ਤਾਂ ਬੜੀ ਖੁੱਲ੍ਹ ਕੇ ਗੱਲ ਕਹੀ ਆ ਵੀ ਹਾਂ, ਮੇਰੀ ਵੀ ਉਮਰ ਹੋ ਗਈ, ਮੈਨੂੰ ਵੀ ਇਸ ਚੀਜ਼ ਦੀ ਲੋੜ ਪੈਣੀ ਆ। ਫਿਰ ਮੰਤਰੀ ਸਾਹਿਬ, ਤੁਸੀਂ ਵੀ ਕਦੇ-ਕਦੇ ਇਸ ਵਿਰਾਸਤੀ ਬੂਟੀ ਦੀ ਵਰਤੋਂ ਜ਼ਰੂਰ ਕਰਦੇ ਹੋਵੋਗੇ, 101% ਕਰਦੇ ਹੋਵੋਗੇ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਮੰਤਰੀ ਕਦੇ ਵੀ ਆਪਣੇ ਦਮ ਤੇ ਇਹ ਬਿਆਨ ਨਹੀਂ ਦੇ ਸਕਦੇ ਹੈਗੇ, ਕਿਉਂਕਿ ਉੱਪਰ ਪਾਪਾ ਜੀ ਬੈਠੇ ਨੇ। ਤੇ ਸਾਨੂੰ ਪੂਰੀ ਯਕੀਨ ਆ ਵੀ ਜਦ ਕੇਜਰੀਵਾਲ ਕੋਲ, ਰਾਘਵ ਚੱਢੇ ਕੋਲ, ਭਗਵੰਤ ਮਾਨ ਸਾਹਿਬ ਕੋਲੇ ਮੁੱਦਾ ਜਾਊਗਾ ਤੇ ਮੁੱਦਾ ਹੱਲ ਵੀ ਹੋਊਗਾ, ਕਿਉਂਕਿ ਹੁਣ ਨਰਿੰਦਰ ਮੋਦੀ ਅਫੀਮ ਦੀ ਖੇਤੀ ਨੂੰ ਮੇਕ ਇਨ ਇੰਡੀਆ ਦੇ ਵਿੱਚ ਲਿਆਉਣਾ ਚਾਹੁੰਦਾ ਵਾ ਤੇ ਮੇਕ ਇਨ ਇੰਡੀਆ ਤਹਿਤ ਹੀ ਤਿੰਨ ਸੂਬਿਆਂ ਨੂੰ 50,000 ਪਰਮਿਟ ਡੋਡਿਆਂ ਦੀ ਖੇਤੀ ਦੇ ਜਾਰੀ ਕੀਤੇ ਨੇ। ਪਠਾਨ ਮਾਜਰਾ ਸਾਹਿਬ, ਇਹ ਜਿਹੜਾ ਤੁਸੀਂ ਇੱਕ ਇਤਿਹਾਸਕ ਗੱਲ ਕੀਤੀ ਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਤੇ ਅਸੀਂ ਤੁਹਾਨੂੰ ਸਲੂਟ ਵੀ ਕਰਦੇ ਹਾਂ। 50 ਲੱਖ ਪਰਿਵਾਰਾਂ ਦੀ ਤੁਸੀਂ ਬਾਂਹ ਫੜੀ ਆ, 50 ਲੱਖ ਪਰਿਵਾਰ ਪੰਜਾਬ ਦੇ ਵਿੱਚ ਅਫੀਮ ਡੋਡਿਆਂ ਦੀ ਵਰਤੋਂ ਕਰਦੇ ਨੇ। ਜਦ ਹੁਣ ਅਫੀਮ ਡੋਡੇ ਨਹੀਂ ਮਿਲ ਰਹੇ ਹੈਗੇ ਤੇ ਜੀਭ ਤੇ ਰੱਖਣ ਵਾਲੀਆਂ ਗੋਲੀਆਂ, ਜਿਹੜੀਆਂ ਕਿ ਬਹੁਤ ਘਾਤਕ ਨੇ, ਜਿਹੜੇ ਕਿ ਤੁਹਾਡੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਜਾ ਕੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਇਸ ਗੋਲੀ ਦਾ ਵਿਰੋਧ ਕਰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਵੀ ਜਿਹੜਾ ਗੋਲੀ ਇਹ ਖਾਣ ਲੱਗ ਜਾਂਦਾ, ਉਹਨੂੰ ਪਿਓਰ ਦੁੱਧ ਵੀ ਦੇ ਦਿਓ ਅਫੀਮ ਦਾ, ਉਹ ਵੀ ਅਸਰ ਨਹੀਂ ਕਰਦਾ ਹੈਗਾ। ਤੇ ਅੱਜ ਅੱਜ ਗੁਰਦਿੱਤ ਸਿੰਘ ਸੇਖੋਂ ਵੀ ਇਸ ਮੁੱਦੇ ਤੇ ਬੋਲ ਨਹੀਂ ਰਹੇ ਹੈਗੇ। ਤੇ ਅਸੀਂ ਬਾਰ-ਬਾਰ ਸਲੂਟ ਕਰਦੇ ਹਾਂ ਤੁਹਾਨੂੰ ਤੇ ਤੁਹਾਡੇ ਨਾਲ ਦੇ ਸਾਥੀਆਂ ਨੂੰ। ਤੁਸੀਂ ਸਾਨੂੰ ਵਿਰਾਸਤ ਦੇ ਵਿੱਚ ਦਲੇਰੀ ਮਿਲੀ, ਵਿਰਾਸਤ ਦੇ ਵਿੱਚ ਜਜ਼ਬਾ ਮਿਲਿਆ, ਵਿਰਾਸਤ ਦੇ ਵਿੱਚ ਕੁਰਬਾਨੀਆਂ ਕਰਨੀਆਂ ਮਿਲੀਆਂ ਤੇ ਸਾਨੂੰ ਵਿਰਾਸਤ ਦੇ ਵਿੱਚ ਅਫੀਮ ਡੋਡੇ ਮਿਲੇ ਸੀਗੇ, ਜਿਹਨੇ ਇੱਕ WHO ਨੇ, ਵਰਲਡ ਹੈਲਥ ਆਰਗੇਨਾਈਜੇਸ਼ਨ ਵਾਲਿਆਂ ਨੇ ਇਹਨੂੰ ਇੱਕ ਘਾਤਕ ਨਸ਼ਾ ਸਿੱਧ ਕਰਤਾ। ਤੇ ਤੁਸੀਂ ਦੇਖੋ ਸਹੀ, ਸਾਡੇ 50,000 ਕੰਪਨੀਆਂ ਨੇ ਭਾਰਤ ਦੇਸ਼ ਦੇ ਵਿੱਚ, ਕਿੰਨੀ ਅਫੀਮ ਦੀ ਲੋੜ ਆ ਇਹ ਕੰਪਨੀਆਂ ਨੂੰ। ਇਹਦੇ ਕਰਕੇ ਪਠਾਨ ਮਾਜਰਾ ਸਾਹਿਬ, ਜਿਹੜੇ ਤੁਸੀਂ ਬੇਬੀ ਟਿਊਬ ਸੈਂਟਰਾਂ ਦੀ ਗਿਣਤੀ ਦੱਸੀ ਆ, ਬਹੁਤ ਘੱਟ ਦੱਸੀ ਆ। 625 ਬੇਬੀ ਟਿਊਬ ਸੈਂਟਰ ਨੇ ਪੰਜਾਬ ਦੇ ਵਿੱਚ, ਤੇ ਉਹ ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਆ, ਉਹ ਸਾਡੇ ਨੌਜਵਾਨਾਂ ਦੇ ਬੀਰਜ ਦੇ ਸ਼ੁਕਰਾਣੂ ਮਾਰ ਰਹੀ ਆ, ਦਿਲ ਦਿਮਾਗ ਤੇ ਅਸਰ ਕਰ ਰਹੀ ਆ। ਜ਼ਿਆਦਾ ਨਹੀਂ ਹੈਗਾ, ਤੁਸੀਂ ਗੁਰਦਿੱਤ ਸਿੰਘ ਸੇਖੋਂ ਨਾਲ ਇਸ ਮੁੱਦੇ ਤੇ ਗੱਲ ਕਰ ਸਕਦੇ ਹੋ, ਜਿਹੜੇ ਕਿ ਲਾਈਵ ਹੁੰਦੇ ਹੁੰਦੇ ਸੀਗੇ। ਤੇ ਬਾਈ ਜੀ, ਜਦੋਂ ਦੇਖਣ ਵਾਲੀ ਇਹ ਗੱਲ ਸੀਗੀ ਵੀ ਜਦੋਂ ਅਫੀਮ ਦਾ ਮੁੱਦਾ ਚੱਕਿਆ ਗਿਆ ਤਾਂ ਸਾਰੇ ਐਮਐਲਏ ਦੇ ਮੂੰਹ ਤੇ ਰੌਣਕ ਆ ਗਈ ਸੀਗੀ, ਰੌਣਕ ਆ ਗਈ ਸੀਗੀ ਵੀ ਹਾਂ, ਕਿਸੇ ਦਾ ਮਾਂ ਦੇ ਪੁੱਤ ਨੇ, ਦਲੇਰ ਇਨਸਾਨ ਨੇ ਇਹ ਮੁੱਦਾ ਚੱਕਿਆ। ਜਿਹੜੇ ਕਿ ਹੁਣ ਤੱਕ ਆਮ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿੰਦੇ ਹੁੰਦੇ ਸੀਗੇ ਘੁੱਗੂ ਨੇ, ਇਹ ਬੋਲ ਨਹੀਂ ਸਕਦੇ ਹੈਗੇ। ਪਠਾਨ ਮਾਜਰਾ ਸਾਹਿਬ, ਤੁਸੀਂ ਉਹ ਸਾਰੇ ਲੋਕਾਂ ਦੇ ਮੂੰਹ ਤੇ ਤਾਲੇ ਲਾਏ ਨੇ। ਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਦੇਖਣ ਨੂੰ ਮਿਲੀ ਤੇ ਐਤਕੀ ਐਮਐਲਏ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਆ। ਇਹ ਮੁੱਦਾ ਵੀ ਚੱਕਿਆ ਗਿਆ ਵੀ ਮੈਂ ਹਿਮਾਚਲ ਤੇ ਰਾਜਸਥਾਨ ਦੇ ਵਿੱਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਪੰਜਾਬ ਦੇ ਵਿੱਚ ਵੀ ਜ਼ਮੀਨ ਖਰੀਦਣ ਤੇ ਪਾਬੰਦੀ ਹੋਣੀ ਚਾਹੀਦੀ ਆ। ਐਤਕੀ ਪਠਾਨ ਮਾਜਰਾ ਸਾਹਿਬ, ਤੁਸੀਂ ਇਹ ਦੇਖੋ ਵੀ ਇੱਕ ਅਫੀਮ ਦੀ ਖੇਤੀ ਲਾਗੂ ਹੋਣ ਦੇ ਨਾਲ ਜੇਲ੍ਹਾਂ ਦੇ ਵਿੱਚ ਅੱਜ 85% ਪੰਜਾਬੀ ਉਹ ਬੈਠੇ ਨੇ ਜਿਹੜੇ ਕਿ ਕਿਲੋ ਭੁੱਕੀ ਵਾਲੇ, 2 ਕਿਲੋ ਭੁੱਕੀ ਵਾਲੇ, 2 ਗ੍ਰਾਮ, 4 ਗ੍ਰਾਮ, 6 ਗ੍ਰਾਮ ਪੀਣ ਵਾਲੇ ਨੇ। ਜੇਲ੍ਹਾਂ ਸਾਡੀਆਂ ਖਾਲੀ ਹੋ ਜਾਣਗੀਆਂ। ਬੇਬੀ ਟਿਊਬ ਸੈਂਟਰ ਜਿਹੜੇ 625 ਨੇ, ਜਿੱਥੇ ਯੂਪੀ, ਬਿਹਾਰ, ਬਾਹਰਲੇ ਸੂਬਿਆਂ ਦਾ ਬੀਰਜ ਪਾਇਆ ਜਾ ਰਿਹਾ, ਬੇਬੀ ਟਿਊਬ ਸੈਂਟਰਾਂ ਨੂੰ ਠੱਲ੍ਹ ਪਊਗੀ, ਲੁੱਟਾਂ ਖੋਹਾਂ ਘਟਣਗੀਆਂ, ਤਲਾਕਾਂ ਦੀ ਗਿਣਤੀ ਤੇ ਰੋਕ ਲੱਗੂਗੀ। ਅਫੀਮ ਦੀ ਖੇਤੀ ਦਾ ਇੰਨਾ ਫਾਇਦਾ ਵਾ, ਜਾਣੀ ਕਿ ਇੱਕ ਨਾਲੇ ਤੁਹਾਡੇ ਲਈ ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲਾ ਕੰਮ ਹੋਊਗਾ। ਪਠਾਨ ਮਾਜਰਾ ਸਾਹਿਬ, ਤੁਸੀਂ ਇਹ ਸੋਚ ਕੇ ਦੇਖੋ ਵੀ ਅੱਜ ਲੱਖਾਂ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਿਆ। ਪਤਾ ਨਹੀਂ ਜਿਨ੍ਹਾਂ ਦੇ ਲੱਖਾਂ ਨੌਜਵਾਨਾਂ ਦੇ ਮਾਂ-ਬਾਪ ਦੀ ਜ਼ਿੰਦਗੀ ਨਰਕ ਬਣੀ ਹੋਈ ਆ, ਜਿਨ੍ਹਾਂ ਦੇ ਜਵਾਨ ਪੁੱਤ ਚਿੱਟੇ ਨੇ ਖਾ ਲਏ। ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਵੀ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਉਹਨਾਂ ਨੇ ਵੀ ਖੁੱਲ੍ਹ ਕੇ ਗੱਲ ਕੀਤੀ, ਉਹ ਵੀ ਬਹੁਤ ਖੁਸ਼ ਨਜ਼ਰ ਆ ਰਹੇ ਸੀਗੇ। ਉਹ ਵੀ ਜਾਣਦੇ ਨੇ ਵੀ ਜੇਕਰ ਅਫੀਮ ਡੋਡੇ ਪੰਜਾਬ ਦੇ ਵਿੱਚ ਵਿਰਾਸਤੀ ਬੂਟੀ ਲਾਗੂ ਹੋ ਸਕਦੀ ਹੁੰਦੀ ਆ, ਤਾਂ ਇੱਥੇ ਚਿੱਟੇ ਦਾ ਲੱਕ ਟੁੱਟੂਗਾ, ਟੁੱਟੂਗਾ, ਟੁੱਟੂਗਾ। ਤੇ ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਬਾਈ ਜੀ, ਦੁਨੀਆ ਦੇ 38 ਦੇਸ਼ਾਂ ਨੇ ਆਪਣੇ ਕਾਨੂੰਨਾਂ ਦੇ ਵਿੱਚ ਫੇਰ ਬਦਲ ਕਰਕੇ ਅਫੀਮ, ਭੰਗ ਦੇ ਡੋਡਿਆਂ ਨੂੰ ਖੁੱਲ੍ਹ ਦਿੱਤੀ ਆ। ਇਹ ਰਾਜਾ ਵੜਿੰਗ ਹੋਣੀਂ ਤੇ ਦੂਜੀਆਂ ਪਾਰਟੀਆਂ ਵਾਲੇ ਇੱਥੇ ਵਿਰੋਧ ਕਰਦੇ ਨੇ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਮੇਟੀਆਂ ਬਣਾਉਂਦੇ ਨੇ। ਪਠਾਨ ਮਾਜਰਾ ਸਾਹਿਬ, ਤੇ ਤੁਸੀਂ ਇਹ ਦੇਖੋ, ਜੇਕਰ ਅਸੀਂ 50 ਲੱਖ ਬੰਦਾ, ਪਠਾਨ ਮਾਜਰਾ ਸਾਹਿਬ, ਕਹਿੰਦੇ ਆ ਇੱਥੇ ਅਫੀਮ ਡੋਡੇ ਖਾਂਦੇ ਨੇ, ਅਸੀਂ ਇਹ ਕਹਿੰਦੇ ਆ ਵੀ ਤੁਸੀਂ 40 ਲੱਖ ਬੰਦਾ ਮੰਨ ਲਓ, ਸਾਨੂੰ 3000 ਰੁਪਏ ਨੂੰ ਸਰਕਾਰੀ ਕਾਰਡ ਬਣਾ ਕੇ ਦਿਓ। ਜੇ 15 ਦਿਨਾਂ ਦੇ ਵਿੱਚ 3000 ਰੁਪਏ ਕਿਲੋ ਨੂੰ ਇੱਥੇ 40 ਲੱਖ ਬੰਦਾ ਡੋਡੇ ਖਰੀਦਦਾ ਵਾ ਤਾਂ 800 ਕਰੋੜ ਹੋਇਆ। 15 ਦਿਨਾਂ ਬਾਅਦ ਫੇਰ ਕਿਲੋ ਡੋਡੇ ਖਰੀਦਦਾ ਤਾਂ 1600 ਕਰੋੜ ਹੋਇਆ। ਪਠਾਨ ਮਾਜਰਾ ਸਾਹਿਬ, ਜਿਹੜੇ ਆਪਣਾ ਤਾਂ ਬਜਟ ਦੁੱਗਣਾ ਹੋ ਜਾਊਗਾ। ਪਠਾਨ ਮਾਜਰਾ ਸਾਹਿਬ, ਜਿਹੜੇ ਆ ਠੇਕੇਦਾਰੀ ਸਿਸਟਮ ਤੇ ਆਪਣੇ ਵਿਰੁੱਧ ਧਰਨੇ ਲਾਉਂਦੇ ਨੇ, ਆਪਾਂ ਤਾਂ ਧਰਨੇ ਲਾਉਂਦੇ ਨੇ, ਕੱਲੇ ਕੱਲੇ ਠੇਕੇਦਾਰੀ ਮੁਲਾਜ਼ਮ ਨੂੰ ਆਪਾਂ ਪੱਕਾ ਕਰ ਸਕਦੇ ਆ। ਜੇ ਨਹੀਂ ਤਾਂ ਜਦੋਂ ਦਾ ਨਸ਼ਾ ਵਿਰੋਧੀ ਕਾਨੂੰਨ ਐਨਡੀਪੀਐਸ ਐਕਟ ਬਣਿਆ ਵਾ 1985 ਤੋਂ, 39 ਸਾਲ, 40 ਸਾਲਾਂ ਤੋਂ ਇਹੀ ਪੈਸਾ ਜਾਂ ਮਾਫੀਆ ਖਾ ਰਿਹਾ ਜਾਂ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਵਾ। ਅਸੀਂ ਤਾਂ ਅਖੀਰ 'ਚ ਇਹੀ ਕਹਿਣਾ ਚਾਹੁੰਦੇ ਆ, ਖਸਖਸ ਦੀ ਖੇਤੀ ਸਮੇਂ ਦੀ ਮੰਗ, ਸਮੈਕ ਗੋਲੀਆਂ ਚਿੱਟਾ ਬੰਦ, ਪੰਜਾਬ ਬਸਦਾ ਗੁਰਾਂ ਦੇ ਨਾਂ ਤੇ ਹੋ ਜਾਊਗਾ ਜੇ ਪੰਜਾਬ ਦੇ ਵਿੱਚ ਅਫੀਮ ਡੋਡੇ ਲਾਗੂ ਹੋ ਗਏ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।